ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ Kaur Sandhu boutique and beauty salon Dhuri ਤੋਂ ਜਿਹੜੇ ਕੱਪੜੇ ਰੈਡੀ ਹੋਏ ਆ ਹਨਾ, ਜਿਹੜੇ ਆਪਾਂ ਨੇ ਥੋੜੇ ਜਿਹੇ ਡਿਜ਼ਾਈਨਰ ਸੂਟ ਬਣਾਏ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Barnala road ਦੇ ਉੱਪਰ ਹੈ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਨੇੜੇ ਸਾਡੇ ਹੈਗਾ ਆਰੀਆ ਮੈਮੋਰੀਅਲ ਇੰਸਟੀਚਿਊਟ, ਆਪਣੇ ਬਿਲਕੁਲ ਨੇੜੇ ਹੈ। ਹੁਣ ਜਿਹੜੇ ਆਪਣੇ ਸੂਟ ਤਿਆਰ ਹੋਏ ਆ ਨਾ, ਥੋੜੇ ਬਹੁਤੇ ਡਿਜ਼ਾਈਨਰ ਹੋਏ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਆਪਣੇ ਸਿੰਪਲ ਵੀ ਹੋਇਆ, ਸਿੰਪਲ ਦੀ ਆਪਾਂ ਵੀਡੀਓ ਨਹੀਂ ਦਿਖਾਉਂਦੇ ਹੁੰਦੇ। ਤੇ ਆ ਦੇਖੋ, ਪਹਿਲਾ ਜਿਹੜਾ ਹੈਗਾ ਜੀ, ਆਪਣੀ ਅੰਬਰੇਲਾ ਕੱਟ ਦੀ ਫਰਾਕ ਤਿਆਰ ਕਰੀ ਹੈ। ਆ ਦੇਖੋ, ਬਹੁਤ ਜ਼ਿਆਦਾ ਸੋਹਣੀ ਫਰਾਕ ਤਿਆਰ ਹੋਈ ਹੋਈ ਹੈ। ਇਹ ਜਿਹੜਾ ਹੈਗਾ ਫੁੱਲ ਲਾਈਨਿੰਗ ਸੂਟ ਹੈ ਜੀ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਨੇ ਬਾਡੀ ਲਗਾ ਕੇ, ਬਾਡੀ ਜਿਹੜੀ ਹੈਗੀ ਅਸੀਂ ਪਲਾਜੋ ਨਾਲ ਦੀ ਲਗਾਈ ਹੈ ਜੀ, ਪਲਾਜੋ ਨਾਲ ਦੀ ਬਾਡੀ ਲਗਾਈ ਹੈ। ਜਾਰਜੱਟ ਦਾ ਜਿਹੜਾ ਹੈਗਾ ਸੂਟ ਹੈਗਾ ਆ। ਇਹਦਾ ਗਲਾ ਜਿਹੜਾ ਆਪਾਂ ਨੇ ਪੱਟੀ ਲਾ ਕੇ, ਬਟਨ ਲਾ ਕੇ, ਦੇਖੋ ਪਾਈਪਿੰਗ ਲਾ ਕੇ, ਬਟਨ ਲਾ ਕੇ ਗਲਾ ਤਿਆਰ ਕਰਿਆ। ਇਹਨਾਂ ਦੀ ਜਿਹੜੀ ਸਲੀਵਸ ਹੈ ਆਪਾਂ ਨੇ ਦੇਖੋ ਕਫ ਵਾਲੀ ਕਰੀ ਹੈ। ਕਫ ਵਾਲੀ ਜਿਹੜੀ ਬਾਂਹ ਬਣਾਈ ਹੈਗੀ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇੱਥੇ ਵੀ ਆਪਣੀ ਪਾਈਪਿੰਗ ਪਾਈ ਹੋਈ ਹੈ, ਉੱਪਰ ਜਿਹੜਾ ਇੱਕ ਇੱਕ ਬਟਨ ਲਾਇਆ, ਇੱਥੇ ਜਿਹੜੇ ਵਲ ਪਾਏ ਹੋਏ ਆ, ਉੱਪਰ ਆਪਾਂ ਨੇ ਵਲ ਪਾਏ ਨੇ ਜੀ। ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਡਰੈਸ ਬਣ ਕੇ ਤਿਆਰ ਹੈ। ਅੰਬਰੇਲਾ ਕੱਟ ਦੀ ਫਰਾਕ ਬਣਾਈ ਹੈ, ਨੀਚੇ ਆਪਾਂ ਨੇ ਪੀਕੋ ਕਰਵਾਈ ਹੈ। ਆ ਦੇਖੋ, ਨੀਚੇ ਆਪਣੀ ਪੀਕੋ ਕਰਵਾਈ ਹੋਈ ਹੈ, ਅੰਦਰ ਆਪਣੀ ਲਾਈਨਿੰਗ ਲੱਗੀ ਹੋਈ ਹੈ। ਲਾਈਨਿੰਗ ਜਿਹੜਾ ਹੈਗਾ ਪੈਂਟ ਪਲਾਜੋ ਤਿਆਰ ਕਰਿਆ ਹੋਇਆ, ਇਹਦੇ ਵਿੱਚ ਵੀ ਸਾਰੀ ਲਾਈਨਿੰਗ ਲੱਗੀ ਹੋਈ ਹੈ। ਛੇ ਇੰਚ ਦੀ ਜਿਹੜੀ ਹੈਗੀ ਇਹਦੇ ਉੱਪਰ ਜਿਹੜੀ ਹੈਗੀ ਆਪਾਂ ਨੇ ਲਾਸਟਿਕ ਪਾਈ ਹੈ ਜੀ। ਫੁੱਲ ਲਾਈਨਿੰਗ ਸੂਟ ਹੈ, ਦੇਖੋ ਕਿੰਨਾ ਸੋਹਣਾ ਬਾਂਧਨੀ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ। ਪਜਾਮੇ ਨਾਲ ਦਾ ਇਹ ਕੱਪੜੇ, ਇਹਨੂੰ ਫਰਾਕ ਨੂੰ ਕੱਪੜਾ ਥੋੜਾ ਜ਼ਿਆਦਾ ਹੀ ਲੱਗਦਾ ਨਾ, ਉਹਦੇ ਕਰਕੇ ਫਰਾਕ ਫਰਾਕ ਬਣੀ ਹੈ ਨੀਚਿਓਂ। ਇਹ ਅਸੀਂ ਪਜਾਮੇ ਦੇ ਨਾਲ ਦਾ ਜਿਹੜਾ ਕੱਪੜਾ ਹੈਗਾ ਸੀਗਾ, ਉਹ ਆਪਾਂ ਨੇ ਇਹਦੀ ਬਾਡੀ ਲਗਾਤੀ, ਇਹਦੀ ਆਪਾਂ ਨੇ ਬਾਹਾਂ ਲਗਾਤੀਆਂ, ਨਾਲੇ ਤਾਂ ਡਿਜ਼ਾਈਨ ਬਣ ਗਿਆ, ਨਾਲੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਫਰਾਕ ਬਣ ਕੇ ਤਿਆਰ ਹੋ ਗਈ ਜੀ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ, ਇਹ ਸਿਮਰ ਦਾ ਸੂਟ ਹੈਗਾ ਆ। ਆਹ ਦੇਖੋ, ਇਹ ਸਿਮਰ ਦਾ ਸੂਟ ਹੈਗਾ। ਦੇਖੋ ਇਹਦੇ ਇਹ ਬਾਕੀ ਸਿੰਪਲ ਬਣਿਆ ਹੈਗਾ। ਇਹਦੇ ਆਪਾਂ ਨੇ ਦੇਖੋ ਇਹ ਵਾਲੀ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ ਜੀ, ਸਮੋਸਾ ਵਾਲੀ ਹੈ ਨਾ, ਸਮੋਸਾ ਲੈਸ ਕਹਿ ਦਿੰਦੇ ਨੇ ਇਹਨੂੰ, ਸਮੋਸਾ ਲੈਸ। ਉਹਦੀ ਆਪਾਂ ਨੇ ਇਹ ਗੁੰਮ ਦੇਖੋ, ਗੁੰਮ ਪਾਈਪਿੰਗ ਕੱਢੀ ਹੈਗੀ ਤੇ ਨਾਲ ਹੀ ਆਪਾਂ ਨੇ ਬਾਹਾਂ ਤੇ ਕੱਢੀ ਹੈ। ਦੇਖੋ ਜਿਹੜੀਆਂ ਪਾਕਿਸਤਾਨੀ ਬਾਹਾਂ ਕਰੀਆਂ ਨੇ ਆਪਾਂ ਨੇ।
ਬਹੁਤ ਸੋਹਣਾ ਸੂਟ ਹੈ ਜੀ। ਵਿੱਚ ਆਪਾਂ ਨੇ ਜਿਹੜੀ ਹੈਗੀ ਲਾਈਨਿੰਗ ਲਾਈ ਹੈ, ਫੁੱਲ ਕਮੀਜ਼ ਦੇ ਵਿੱਚ ਲਾਈਨਿੰਗ ਲੱਗੀ ਹੈ। ਇਹਦੀਆਂ ਪਾਕਿਸਤਾਨੀ ਆਪਾਂ ਨੇ ਬਾਹਾਂ ਕਰੀਆਂ ਨੇ। ਬਾਹਾਂ ਨੂੰ ਵੀ ਜਿਹੜੀ ਹੈਗੀ ਦੇਖੋ ਲੈਸ ਨਾਲ ਜਿਹੜੀ ਹੈਗੀ ਬਾਹਾਂ ਦੀ ਵੀ ਫਿਨਿਸ਼ਿੰਗ ਦਿੱਤੀ ਹੈ। ਸਾਡੀ ਲੈਸ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਆ ਸੂਟ ਬਣ ਕੇ ਤਿਆਰ ਹੈ। ਬਾਕੀ ਸਿੰਪਲ ਹੈ। ਇਹਨਾਂ ਦੀ ਸਲਵਾਰ ਜਿਹੜੀ ਹੈਗੀ ਜੀ ਪਾਕਿਸਤਾਨੀ ਸਲਵਾਰ ਬਣਾਈ ਹੈ ਆਪਾਂ ਨੇ, ਬਿਲਕੁਲ ਸਟੇਟ ਸਲਵਾਰ ਬਣਾਈ ਹੈ, ਜਿੱਦਾਂ ਉਹ ਕਹਿ ਕੇ ਗਏ ਸੀਗੇ ਹਨਾ, ਸਟੇਟ ਸਲਵਾਰ ਬਣੀ ਹੈ ਇਹਦੇ ਨਾਲ। ਅਗਲਾ ਆਪਣਾ ਸੂਟ ਹੈਗਾ ਜੀ, ਆਪਣੇ ਇੱਥੋਂ ਜਿਹੜਾ ਹੈਗਾ ਦੁਕਾਨ ਦੇ ਉੱਪਰੋਂ ਬੁਟੀਕ ਤੋਂ ਸੇਲ ਹੋਇਆ ਹੋਇਆ ਸੂਟ ਹੈਗਾ ਆ। ਇਹ ਹੈਗਾ ਜੀ ਸਿਮਰ ਪਸ਼ਮੀਨੇ ਦਾ ਸੂਟ। ਆ ਦੇਖੋ, ਸਿਮਰ ਪਸ਼ਮੀਨੇ ਦਾ ਸੂਟ ਹੈਗਾ ਇਹ। ਬਾਕੀ ਇਹ ਵੀ ਸਿੰਪਲ ਬਣਿਆ ਹੋਇਆ ਜੀ। ਆਪਾਂ ਨੇ ਜਿਹੜੀ ਹੈਗੀ ਇਹਦੇ ਨਾਲ ਪਾਈਪਿੰਗ ਕੱਢੀ ਹੈ, ਪਾਈਪਿੰਗ ਕੱਢੀ ਹੈ। ਦੇਖੋ, ਇਹ ਵਾਲੀ ਅਸੀਂ ਪਾਈਪਿੰਗ ਦੀ ਜਿਹੜੀ ਹੈਗੀ ਫਿਨਿਸ਼ਿੰਗ ਦਿਖਾਵਾਂਗੇ, ਕਿੰਨੀ ਸਫਾਈ ਦੇ ਨਾਲ ਜਿਹੜੀ ਹੈਗੀ ਆਪਣੀ ਪਾਈਪਿੰਗ ਕੱਢੀ ਹੁੰਦੀ ਹੈ। ਚਾਕਾਂ ਚਾਕਾਂ ਤੇ ਅਸੀਂ ਦੋਨੇ ਪਾਸੇ ਪਾਈਪਿੰਗ ਕੱਢੀ ਹੈ, ਨਾਲੇ ਬਾਹਾਂ ਤੇ ਕੱਢੀ ਹੈ। ਇਹ ਇਹਨਾਂ ਦੀ ਸਲਵਾਰ ਹੈਗੀ ਹੈ। ਬਾਕੀ ਆਪਾਂ ਨੇ ਇੱਕ ਇਹ ਸੂਟ ਦੇਣਾ, ਇਹ ਵੀ ਬਿਲਕੁਲ ਸਿੰਪਲ ਸੂਟ ਹੈ, ਬਿਲਕੁਲ ਸਿੰਪਲ ਸੂਟ ਹੈ ਜੀ। ਬਾਕੀ ਇਹ ਸੂਟ ਹੈਗਾ, ਇਹਦੇ ਨਾਲ ਦੀ ਹਜੇ ਕਮੀਜ਼ ਨਹੀਂ ਤਿਆਰ ਹੋਈ, ਇਹ ਵੀ ਬਿਲਕੁਲ ਸਿੰਪਲ ਸੂਟ ਹੈ। ਇੱਕ ਇਹ ਵਾਲਾ ਸਿੰਪਲ ਸੂਟ ਹੈ। ਸਿੰਪਲ ਸੂਟ ਤਾਂ ਜਿਹੜੇ ਹੈਗੇ ਆਪਣੇ ਜਾਂਦੇ ਹੀ ਰਹਿੰਦੇ ਆ। ਇਹਨਾਂ ਨਾਲ ਦੀਆਂ ਸ਼ਰਟਾਂ ਤਰਪਾਈ ਹੋਣ ਵਾਲੀਆਂ ਰਹਿੰਦੀਆਂ ਨੇ। ਇਹ ਸੂਟ ਆਪਾਂ ਨੇ ਦੇਣੇ ਸੀਗੇ, ਤਾਂ ਕਰਕੇ ਆਪਾਂ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਜੀ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜੀ ਆਪਾਂ ਨੇ ਬੱਚੇ ਦੀ ਡਰੈਸ ਰੈਡੀ ਕੀਤੀ ਹੈ। ਆਹ ਦੇਖੋ, ਇਹਦੇ ਤੇ ਆਪਾਂ ਗੋਟਾ ਪੱਤੀ, ਗੋਟਾ ਪਲੱਸ ਪਤਾਸੇ, ਇਹਨੂੰ ਪਤਾਸੇ, ਫੁੱਲ ਪਤਾਸੇ ਜੇ ਕਹਿ ਦਿੰਦੇ ਆ, ਤੇ ਉਹ ਲਾ ਕੇ ਆਪਾਂ ਨੇ ਰੈਡੀ ਕੀਤਾ ਆ। ਦੇਖੋ, ਇਸ ਤਰ੍ਹਾਂ ਇਹਨਾਂ ਦੀਆਂ ਬਾਹਾਂ ਵਗੈਰਾ ਬਣਾਈਆਂ ਨੇ। ਪਿੱਛੇ ਜਿਹੜਾ ਬੱਚੇ ਦਾ ਛੋਟਾ ਗਲਾ ਹੀ ਚਾਹੀਦਾ ਹੁੰਦਾ ਹੈ ਨਾ, ਉਹਦੇ ਕਰਕੇ ਆਪਾਂ ਨੇ ਪਿੱਛੇ ਜਿੱਪ ਲਗਾਤੀ ਵੀ ਜਿਹੜਾ ਪਾਉਣ 'ਚ ਬੱਚੇ ਦੇ ਕੋਈ ਦਿੱਕਤ ਨਾ ਆਵੇ। ਪਿੱਛੇ ਆਪਾਂ ਨੇ ਜਿੱਪ ਲਗਾਤੀ। ਆ ਦੇਖੋ, ਇਸ ਤਰ੍ਹਾਂ ਖੁੱਲ੍ਹ ਕੇ ਜਿਵੇਂ ਮਰਜ਼ੀ ਕਿੰਨਾ ਮਰਜ਼ੀ ਵੱਡਾ ਹੋ ਗਿਆ। ਫਿਰ ਇਹਨੂੰ ਪਾ ਕੇ ਦੇਖੋ ਆਪਾਂ ਜਿੱਪ ਲਾ ਵੀ ਸਕਦੇ ਹਾਂ। ਇਸ ਤਰ੍ਹਾਂ ਕਰਕੇ ਅਸੀਂ ਜਿੱਪ ਲਾਤੀ। ਇੱਕ ਇੱਕ ਜਿਹੜਾ ਇਹ ਫੁੱਲ ਜਿਹਾ ਆਪਾਂ ਨੇ ਬਾਹਾਂ ਤੇ ਵੀ ਲਾਇਆ ਉੱਪਰ। ਬਾਕੀ ਜਿਹੜੀ ਹੈਗੀ ਡਰੈਸ ਗੋਟਾ ਪੱਤੀ ਦੇ ਨਾਲ ਤਿਆਰ ਕਰੀ ਹੈ ਜੀ। ਨੀਚੇ ਆਪਾਂ ਨੇ ਤਿੰਨ ਲਾਏ ਨੇ, ਫਿਰ ਦੋ ਤੇ ਫਿਰ ਇੱਕ। ਇਹ ਜਿਹੜਾ ਹੈਗਾ ਬੜਿਆਂ ਦੀ ਵੀ ਬਣ ਜਾਂਦੀ ਹੈ ਜੀ, ਜਿਵੇਂ ਜਾਗੋ ਵਾਲੀ ਡਰੈਸ ਬਹੁਤ ਵਧੀਆ ਲੱਗਦੀ ਹੈ। ਇਹਦੇ ਨਾਲ ਤੁਸੀਂ ਘੱਗਰਾ ਵੀ ਬਣਵਾ ਸਕਦੇ ਹੋ। ਉਹਨਾਂ ਨੇ ਜਿੱਦਾਂ ਸਾਨੂੰ ਸਲਵਾਰ ਹੀ ਕਿਹਾ ਸੀਗਾ ਬੱਚੇ ਵਾਸਤੇ। ਆਹ ਦੇਖੋ, ਇਹ ਆਪਾਂ ਨੇ ਸਲਵਾਰ ਬਣਾਈ ਹੈ। ਇਹ ਨਾਲ ਸਲਵਾਰ ਤਿਆਰ ਕਰੀ ਹੈ ਆਪਾਂ ਨੇ, ਵਲ ਪਾ ਕੇ ਛੋਟੀ ਜਿਹੀ ਸਲਵਾਰ ਹੈ। ਪੰਜ ਸਾਲ ਦੇ ਬੱਚੇ ਦੀ ਜਿਹੜੀ ਹੈਗੀ ਡਰੈਸ ਹੈਗੀ ਹੈ ਜੀ ਇਹ ਪੰਜਾਬੀ ਡਰੈਸ। ਤੇ ਉੱਪਰ ਆਪਾਂ ਨੇ ਲਾਸਟਿਕ ਪਾਈ ਹੈ, ਬੈਲਟ ਦੇ ਬੈਲਟ ਲੱਗੀ ਹੋਈ ਹੈ ਇਹਨਾਂ ਦੇ। ਆਪਾਂ ਨੇ ਤਿੰਨ ਕੁ ਇੰਚ ਦੀ ਜਿਹੜੀ ਹੈਗੀ ਬੈਲਟ ਲਗਾਈ ਹੈ। ਮੂਹਰੀ ਦੇ ਉੱਪਰ ਵੀ ਅਸੀਂ ਇਸ ਤਰ੍ਹਾਂ ਹੀ ਜਿੱਦਾਂ ਬਾਂਹ ਦੇ ਉੱਪਰ ਦੇਖੋ ਡਿਜ਼ਾਈਨ ਤਿਆਰ ਕਰਿਆ, ਉੱਦਾਂ ਹੀ ਆਪਾਂ ਨੇ ਮੂਹਰੀ ਦੇ ਉੱਪਰ ਡਿਜ਼ਾਈਨ ਤਿਆਰ ਕਰਿਆ। ਮੂਹਰੀ ਦੇ ਉੱਪਰ ਆਪਾਂ ਨੇ ਗੋਟਾ ਨਹੀਂ ਲਗਾਇਆ, ਗੋਟਾ ਪੱਤੀ ਤੇ ਨਾਲ ਪਤਾਸੇ ਲਗਾਏ ਨੇ। ਨਾਲ ਹੀ ਜਿਹੜਾ ਇਹਨਾਂ ਦਾ ਦੁਪੱਟਾ ਤਿਆਰ ਕਰਾਇਆ, ਜਿੱਦਾਂ ਉਹ ਕਹਿ ਕੇ ਗਏ ਸੀਗੇ ਹਨਾ, ਉੱਦਾਂ ਹੀ ਆਪਾਂ ਨੇ ਉਹਨਾਂ ਦਾ ਦੁਪੱਟਾ ਤਿਆਰ ਕਰਿਆ। ਦੋ ਮੀਟਰ ਦਾ ਦੁਪੱਟਾ ਕਹਿ ਕੇ ਗਏ ਸੀਗੇ ਉਹ, ਕਿਉਂਕਿ ਵੈਸੇ ਤਾਂ ਬੱਚੇ ਦੇ ਛੋਟਾ ਦੁਪੱਟਾ ਚੱਲ ਜਾਂਦਾ ਹੈ ਜੀ, ਵੈਸੇ ਤਾਂ ਬੱਚੇ ਦੇ ਛੋਟਾ ਦੁਪੱਟਾ ਵੀ ਚੱਲ ਜਾਂਦਾ ਜੀ। ਇਹ ਉਹਨਾਂ ਨੇ ਦੋ ਮੀਟਰ ਦਾ ਦੁਪੱਟਾ ਤਿਆਰ ਕਰਾਇਆ, ਕਹਿੰਦੇ ਵੀ ਸਿਰ ਦੇ ਉੱਤੇ ਦੇਣਾ, ਜਿਵੇਂ ਗਿੱਧੇ ਵਾਲੀਆਂ ਡਰੈਸਾਂ ਦੇ ਹਨਾ ਆਪਾਂ ਦੇਖ ਹੀ ਲੈਂਦੇ ਵੀ ਸਿਰ ਦੇ ਉੱਤੇ ਜਿਹੜਾ ਹੈਗਾ ਦੁਪੱਟਾ ਦੇ ਕੇ ਇੱਥੇ ਇਕੱਠਾ ਵਗੈਰਾ ਕਰਿਆ ਜਾਂਦਾ ਹੈ ਨਾ, ਤਾਂ ਕਰਕੇ ਆਪਾਂ ਨੇ ਗੋਟਾ ਪੱਤੀ ਦਾ ਦੇਖੋ ਇਹ ਵਾਲਾ ਆਪਾਂ ਨੇ ਡਿਜ਼ਾਈਨ ਤਿਆਰ ਕਰਿਆ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ ਸਾਈਡਾਂ ਤੇ ਫੁੱਲ ਝੜੀ ਵਾਲੀ ਗੋਟਾ ਲਾਇਆ, ਫੁੱਲ ਝੜੀ ਵਾਲਾ ਆਪਣਾ ਗੋਟਾ ਲਾਇਆ ਹੈ, ਵਿੱਚ ਜਿਹੜਾ ਹੈਗਾ ਆਪਾਂ ਨੇ ਗੋਟਾ ਪੱਤੀ ਲਾਈ ਹੈ। ਆ ਦੇਖੋ ਵਿੱਚ ਆਪਾਂ ਨੇ ਇਹ ਵਾਲੀ ਗੋਟਾ ਪੱਤੀ ਲਾਈ ਹੈ, ਸਾਰੇ ਤਿੰਨ ਤਿੰਨ ਲੇਅਰਾਂ ਲਾਈਆਂ ਨੇ। ਵੈਸੇ ਜੇ ਜਿਵੇਂ ਮੋਢੇ ਵਗੈਰਾ ਤੇ ਰੱਖਣਾ ਫਿਰ ਤਾਂ ਛੋਟਾ ਦੁਪੱਟਾ ਵੀ ਚੱਲ ਜਾਂਦਾ, ਤਾਂ ਕਰਕੇ ਆਪਾਂ ਨੇ ਇਹ ਬੜਾ ਦੁਪੱਟਾ ਤਿਆਰ ਕਰਿਆ ਵੀ ਉਹਨਾਂ ਨੇ ਸਿਰ ਤੇ ਲੈਣਾ, ਜਿਵੇਂ ਗਿੱਧੇ ਵਾਲੇ ਬੱਚਿਆਂ ਦੇ ਇੱਥੇ ਇਕੱਠਾ ਜਿਹਾ ਕਰਕੇ ਲਾ ਦਿੰਦੇ ਨੇ, ਐਵੇਂ ਜੇ ਇਕੱਠਾ ਕਰਕੇ ਟੀਚਰ ਇੱਥੇ ਇਕੱਠਾ ਜਿਹਾ ਕਰਕੇ ਲਾਉਂਦੇ ਆ, ਉਹਦੇ ਕਰਕੇ ਆਪਾਂ ਨੇ ਜਿਹੜਾ ਹੈਗਾ ਇਸ ਤਰ੍ਹਾਂ ਉਹਨਾਂ ਦਾ ਦੁਪੱਟਾ ਤਿਆਰ ਕਰਿਆ। ਦੁਪੱਟਾ ਡਾਈ ਕਰਵਾ ਕੇ ਆਹ ਦੇਖੋ ਨਾਪ ਜਿਹੜਾ ਭੇਜਿਆ ਸੀਗਾ ਉਹਨਾਂ ਨੇ, ਕਹਿੰਦੇ ਪੰਜਾਬੀ ਸੂਟ ਕੋਈ ਹੈ ਨਹੀਂ, ਇਹਦਾ ਆਪਾਂ ਨੂੰ ਨਾਪ ਦੇ ਕੇ ਗਏ ਸੀਗੇ। ਇਹ ਫਰਾਕ ਜੀ ਬਣੀ ਹੋਈ ਹੈ, ਲੈਂਥ ਆਪਾਂ ਨੇ ਕਹਿਤਾ ਸੀਗਾ ਵੀ ਕੋਈ ਲੋਅਰ ਵਗੈਰਾ ਹੋਊਗੀ ਉਹ ਦੇ ਜਿਓ, ਇਹ ਦੇ ਗਏ ਸੀਗੇ। ਆਪਾਂ ਨੇ ਇਹਦੇ ਤੋਂ ਹੀ ਆਈਡੀਆ ਲਾ ਕੇ ਹਨਾ ਉਹਨਾਂ ਦਾ ਸੂਟ ਤਿਆਰ ਕਰਤਾ। ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਕੋਲ ਕੋਈ ਸੂਟ ਹੈਗਾ ਜਾਂ ਨਹੀਂ ਹੈਗਾ, ਆਪਾਂ ਇਸ ਤਰ੍ਹਾਂ ਵੀ ਵੈਸੇ ਵੀ ਜਿਹੜਾ ਹੈਗਾ ਮੈਨੂੰ ਤਾਂ ਸਾਰਾ ਪਤਾ ਹੀ ਹੈ ਜੀ, ਜਿਵੇਂ ਹਨਾ ਇੱਕ ਦੋ ਸਾਲ ਦੇ ਬੱਚੇ ਤੋਂ ਸਾਰਾ ਸਾਨੂੰ ਪਤਾ ਦਸ ਸਾਲ ਦੇ ਬੱਚੇ ਤੱਕ ਵੀ ਕਿੰਨੀ ਲੈਂਥ ਆਉਂਦੀ ਹੈ ਉਹਨਾਂ ਦੇ, ਕਿੰਨੇ ਸਾਲ ਦੇ ਬੱਚੇ ਦੇ ਕਿੰਨੀ ਲੈਂਥ ਚੱਲੂ। ਅਤੇ ਹਲਕਾ ਜਿਵੇਂ ਕੋਈ ਬੱਚਾ ਪਤਲਾ ਹੁੰਦਾ, ਕੋਈ ਥੋੜ੍ਹਾ ਜਿਹਾ ਭਾਰੀ ਹੁੰਦਾ ਹੈ ਨਾ, ਹੈਲਦੀ ਹੁੰਦਾ, ਉਹਦੇ ਹਿਸਾਬ ਨਾਲ ਜਿਹੜੇ ਹੈਗੇ ਆ ਆਪਾਂ ਸਾਰੇ ਤਰ੍ਹਾਂ ਦੀਆਂ ਡਰੈਸਾਂ ਤਿਆਰ ਕਰਦੇ ਹਾਂ। ਇਹ ਬੱਚਾ ਜਿਵੇਂ ਆਪਾਂ ਕਹਿ ਦਈਏ ਨਾ ਜ਼ਿਆਦਾ ਭਾਰੀ ਨਾ ਜ਼ਿਆਦਾ ਪਤਲਾ, ਇਹ ਉਹ ਵਾਲੇ ਬੱਚੇ ਦੀ ਜਿਵੇਂ ਆਪਾਂ ਕਹਿ ਦਈਏ ਡਰੈਸ ਹੈਗੀ ਹੈ ਜੀ। ਤੇਰਾਂ ਕੁ ਇੰਚ ਦਾ ਜਿਹੜਾ ਹੈਗਾ ਉਹਨਾਂ ਦਾ ਘੇਰਾ ਤਿਆਰ ਕੀਤਾ, ਤੇਰਾਂ ਸਾਢੇ ਤੇਰਾਂ ਦਾ, ਅਤੇ ਇੱਦਾਂ ਹੀ ਜਿਹੜਾ ਹੈਗਾ ਥੋੜ੍ਹੀ ਜਿਹੀ ਕਮਰ ਆਪਾਂ ਨੇ ਇੱਥੋਂ।